ਸਰਦੀਆਂ ਸ਼ੁਰੂ ਹੋ ਚੁੱਕੀਆਂ ਹਨ ਤੇ ਸਰਦੀਆਂ ਦੇ ਵਿੱਚ ਸਕਿਨ ਕੇਅਰ ਕਰਨੀ ਤਾਂ ਬਣਦੀ ਹੀ ਹੈ। ਕਈ ਵਾਰ ਸਰਦੀਆਂ ਕਰਕੇ ਅਸੀਂ ਆਪਣੀ ਸਕਿਨ ਦਾ ਧਿਆਨ ਰੱਖਣਾ ਭੁੱਲ ਜਾਂਦੇ ਹਾਂ, ਜਿਹਦੇ ਕਰਕੇ ਸਾਨੂੰ ਕਾਫੀ ਪ੍ਰੋਬਲਮਸ ਫੇਸ ਕਰਨੀਆਂ ਪੈਂਦੀਆਂ ਹਨ। ਅਜਿਹੀ ਹੀ ਅੱਜ ਮੈਂ ਤੁਹਾਡੇ ਨਾਲ ਇੱਕ ਹੋਮ ਰੈਮੇਡੀ ਲੈ ਕੇ ਆਈ ਹਾਂ, ਜਿਹੜੀ ਕਿ ਸਾਡੇ ਬਹੁਤ ਕੰਮ ਦੀ ਆ। Hello friends, welcome back to my channel Rajveer's vlog. ਸਰਦੀਆਂ ਦੇ ਕਾਰਨ ਸਾਡੀਆਂ ਏੜੀਆਂ ਨੇ ਜਿਹੜੀਆਂ ਬਹੁਤ ਜ਼ਿਆਦਾ ਫਟ ਜਾਂਦੀਆਂ ਹਨ। ਇਸ ਦੇ ਕਈ ਕਾਰਨ ਹਨ। ਜ਼ਿਆਦਾਤਰ ਸਮਾਂ ਅਸੀਂ ਖੜ੍ਹੇ ਰਹਿੰਦੇ ਹਾਂ, ਜਿਸ ਦੇ ਕਾਰਨ ਸਾਡੇ ਸਰੀਰ ਦਾ ਸਾਰਾ ਭਾਰ ਸਾਡੇ ਪੈਰਾਂ 'ਤੇ ਆਉਂਦਾ ਹੈ, ਜਿਹਦੇ ਕਾਰਨ ਸਾਡੇ ਪੈਰਾਂ ਦੀਆਂ ਅੱਡੀਆਂ ਨੇ ਜਿਹੜੀਆਂ ਫਟ ਜਾਂਦੀਆਂ ਹਨ। ਕਈ ਵਾਰ ਤਾਂ ਇੰਨਾ ਦਰਦ ਹੁੰਦਾ ਹੈ ਕਿ ਉਹਨਾਂ ਵਿੱਚੋਂ ਖੂਨ ਵੀ ਨਿਕਲਣ ਲੱਗ ਜਾਂਦਾ ਹੈ। ਇਸ ਸਿਚੁਏਸ਼ਨ ਦੇ ਵਿੱਚ ਸਾਨੂੰ ਆਪਣੇ ਪੈਰਾਂ ਦਾ ਖਾਸ ਧਿਆਨ ਰੱਖਣਾ ਬਣਦਾ ਹੈ। ਇਸੇ ਗੱਲ ਨੂੰ ਧਿਆਨ ਵਿੱਚ ਰੱਖਦੇ ਹੋਏ ਅੱਜ ਮੈਂ ਤੁਹਾਡੇ ਨਾਲ ਬਹੁਤ ਹੀ ਈਜ਼ੀ ਇੱਕ ਹੋਮ ਰੈਮੇਡੀ ਲੈ ਕੇ ਆਈ ਹਾਂ, ਜਿਹੜੀ ਕਿ ਸਾਡੇ ਪੈਰਾਂ ਦੀਆਂ ਅੱਡੀਆਂ ਦੇ ਲਈ ਇੱਕ ਰਾਮਬਾਣ ਇਲਾਜ ਹੈ। ਇਹਦੇ ਲਈ ਅਸੀਂ ਇੱਕ ਘਰੇ ਹੀ ਕਰੀਮ ਤਿਆਰ ਕਰਾਂਗੇ, ਜਿਹੜੀ ਕਿ ਤੁਸੀਂ ਰਾਤ ਨੂੰ ਸੌਣ ਲੱਗੇ ਆਪਣੇ ਪੈਰਾਂ ਨੂੰ ਚੰਗੀ ਤਰ੍ਹਾਂ ਧੋਣ ਤੋਂ ਬਾਅਦ ਅਪਲਾਈ ਕਰਨੀ ਹੈ, ਜਿਸ ਨਾਲ ਤੁਸੀਂ ਦੇਖੋਗੇ ਕਿ 2 ਦਿਨਾਂ ਦੇ ਵਿੱਚ ਹੀ ਸਾਡੇ ਪੈਰਾਂ ਦੀਆਂ ਜਿਹੜੀਆਂ ਅੱਡੀਆਂ ਹਨ ਬਹੁਤ ਹੀ ਜ਼ਿਆਦਾ ਸੌਫਟ ਹੋ ਗਈਆਂ ਹਨ ਤੇ ਜਿਹੜੇ ਪੈਰਾਂ ਦੀਆਂ ਅੱਡੀਆਂ ਤੇ ਜਿਹੜੇ ਕਰੈਕ ਪਏ ਹਨ ਉਹ ਵੀ ਮੋਸਟਲੀ ਠੀਕ ਹੋ ਗਏ ਹਨ। ਅੱਜ ਦੀ ਇਸ ਹੋਮ ਰੈਮੇਡੀ ਨੂੰ ਸ਼ੁਰੂ ਕਰਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਫਰੈਂਡਸ, ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਕਵਾਂਗੇ ਕੈਂਡਲ ਮੀਨਸ ਮੋਮਬੱਤੀ। ਤੁਸੀਂ ਕੈਂਡਲ ਕੋਈ ਵੀ ਲੈ ਸਕਦੇ ਹੋ, ਜੇਕਰ ਹੋ ਸਕੇ ਤਾਂ ਵਾਈਟ ਕੈਂਡਲ ਹੋ ਤਾਂ ਜ਼ਿਆਦਾ ਬੈਟਰ ਆ। ਇਸ ਤੋਂ ਇਲਾਵਾ ਜੇਕਰ ਤੁਹਾਡੇ ਘਰ ਵਿੱਚ ਕੋਈ ਵੀ ਯੂਜ਼ ਕੀਤੀ ਹੋਈ ਕੈਂਡਲ ਪਈ ਆ, ਵੇਸਟ ਕੈਂਡਲ ਪਈ ਆ, ਤਾਂ ਉਸ ਕੈਂਡਲ ਨੂੰ ਵੀ ਲੈ ਸਕਦੇ ਹਾਂ। ਸਭ ਤੋਂ ਪਹਿਲਾਂ ਇੱਥੇ ਅਸੀਂ ਕੈਂਡਲ ਲਵਾਂਗੇ ਤੇ ਕੈਂਡਲ ਨੂੰ ਅਸੀਂ ਕੱਟ ਲਵਾਂਗੇ। ਧਿਆਨ ਰਹੇ ਕਿ ਇੱਥੇ ਅਸੀਂ 2 ਚਮਚ ਵੈਕਸ ਲੈਣੀ ਹੈ। ਇਸ ਕੈਂਡਲ ਨੂੰ ਅਸੀਂ ਵੈਕਸ ਹੀ ਕਹਿੰਦੇ ਹਾਂ। ਇਹ ਜਿਹੜੀ ਹੈਗੀ ਸਾਡੀ ਕਰੀਮ ਦਾ ਇੱਕ ਬਹੁਤ ਹੀ ਇੰਪੋਰਟੈਂਟ ਹਿੱਸਾ ਹੈ। ਦੇਖੋ, ਇੱਥੇ ਮੈਂ ਕਮ ਸੇ ਕਮ ਇਹ 2 ਚਮਚ ਵੈਕਸ ਮੈਂ ਲੈ ਲਈ ਹੈ ਤੇ ਉਸ ਤੋਂ ਬਾਅਦ ਅਸੀਂ ਇਹਨੂੰ ਇੱਕ ਕੌਲੀ ਦੇ ਵਿੱਚ ਪਾ ਲਵਾਂਗੇ। ਹੁਣ ਇੱਥੇ ਮੈਂ ਪਾਣੀ ਬੋਇਲ ਕੀਤਾ ਹੋਇਆ ਹੈ। ਇਹਨੂੰ ਅਸੀਂ ਡਬਲ ਬੋਇਲਰ ਮੈਥਡ ਦੇ ਨਾਲ ਮੈਲਟ ਕਰਾਂਗੇ। ਇਹਨੂੰ ਡਾਇਰੈਕਟਲੀ ਅਸੀਂ ਮੈਲਟ ਨਹੀਂ ਕਰਨਾ। ਇੱਥੇ ਮੈਂ ਗਰਮ ਪਾਣੀ ਲਿਆ ਹੈ। ਗਰਮ ਪਾਣੀ ਦੇ ਵਿੱਚ ਅਸੀਂ ਇਸ ਕੌਲੀ ਨੂੰ ਰੱਖ ਦਾਂਗੇ। ਇਸ ਦੇ ਨਾਲ ਜਿਹੜੀ ਵੈਕਸ ਹੈ ਉਹ ਮੈਲਟ ਹੋਣੀ ਸ਼ੁਰੂ ਹੋ ਜਾਏਗੀ। ਚਮਚ ਦੀ ਸਹਾਇਤਾ ਨਾਲ ਨਾਲ ਦੀ ਨਾਲ ਅਸੀਂ ਇਹਨੂੰ ਚੰਗੀ ਤਰ੍ਹਾਂ ਹਿਲਾਉਂਦੇ ਜਾਵਾਂਗੇ ਤਾਂ ਜੋ ਜਿਹੜੀ ਸਾਡੀ ਕੈਂਡਲ ਹੈ ਉਹ ਚੰਗੀ ਤਰ੍ਹਾਂ ਜਲਦੀ ਤੋਂ ਜਲਦੀ ਮੈਲਟ ਹੋ ਜਾਵੇ। ਇਸ ਤਰੀਕੇ ਨਾਲ ਅਸੀਂ ਇਹਨੂੰ ਚੰਗੀ ਤਰ੍ਹਾਂ ਮੈਲਟ ਕਰ ਲਾਂਗੇ। ਕੈਂਡਲ ਅੱਡੀਆਂ ਤੇ ਇੱਕ ਵੈਕਸ ਦਾ ਕੰਮ ਕਰਦੀ ਹੈ। ਇਹ ਜਿਹੜੀਆਂ ਸਾਡੀਆਂ ਫਟੀਆਂ ਹੋਈਆਂ ਏੜੀਆਂ ਨੇ, ਪਰ ਉਹਨਾਂ ਦੀਆਂ ਦਰਾਰਾਂ ਨੂੰ ਭਰਨ ਦੇ ਵਿੱਚ ਬਹੁਤ ਹੀ ਜ਼ਿਆਦਾ ਹੈਲਪਫੁਲ ਹੈ। ਸਾਡੀ ਵੈਕਸ ਬਿਲਕੁਲ ਮੈਲਟ ਹੋ ਚੁੱਕੀ ਹੈ। ਹੁਣ ਅਸੀਂ ਪਾਣੀ ਨੂੰ ਹਟਾ ਦਾਂਗੇ। ਵੈਕਸ ਦੇ ਵਿੱਚ 2 ਚਮਚ ਗਰਮ ਸਰੋਂ ਦਾ ਤੇਲ ਪਾਵਾਂਗੇ।
ਹਾਂਜੀ, ਇੱਥੇ ਅਸੀਂ ਗਰਮ ਸਰੋਂ ਦੇ ਤੇਲ ਨੂੰ ਇਸਤੇਮਾਲ ਕਰਨਾ ਹੈ। ਸਰੋਂ ਦਾ ਤੇਲ ਇੰਨਾ ਕੁ ਗਰਮ ਹੋਣਾ ਚਾਹੀਦਾ ਹੈ ਤਾਂ ਜੋ ਉਹਦੇ ਵਿੱਚ ਵੈਕਸ ਹੈ ਜਿਹੜੀ ਚੰਗੀ ਤਰ੍ਹਾਂ ਘੁਲ ਜਾਵੇ। ਹੁਣ ਇਹਦੇ ਵਿੱਚ ਅਸੀਂ ਅੱਧਾ ਚਮਚ ਗਲਸਰੀਨ ਦਾ ਪਾਵਾਂਗੇ। ਗਲਸਰੀਨ ਹੈ ਜਿਹੜੀ ਸਾਡੇ ਮੋਇਸਚਰਾਈਜ਼ਰ ਨੂੰ ਲੋਕ ਕਰਕੇ ਰੱਖਦੀ ਹੈ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ 1 ਟੇਬਲ ਸਪੂਨ ਐਲੋਵੇਰਾ ਜੈਲ ਪਾਵਾਂਗੇ ਅਤੇ ਐਲੋਵੇਰਾ ਜੈਲ ਪਾ ਕੇ ਇਹਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਦਾਂਗੇ। ਹਿਲਾਉਂਦੇ ਹੋਏ ਇਹਨੂੰ ਸਾਰੇ ਮਿਕਸਚਰ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਸ ਤਰੀਕੇ ਨਾਲ ਸਾਡੀ ਕਰੀਮ ਆ ਜਿਹੜੀ ਬਣ ਕੇ ਰੈਡੀ ਹੈ। ਕਰੀਮ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈ ਤੇ ਹੁਣ ਅਸੀਂ ਇਹਨੂੰ ਇੱਕ ਏਅਰ ਟਾਈਟ ਡੱਬੀ ਦੇ ਵਿੱਚ ਪਾ ਕੇ ਰੱਖ ਲਾਂਗੇ। ਸਰਦੀਆਂ ਦੇ ਵਿੱਚ ਅੱਡੀਆਂ ਦੇ ਨਾਲ ਨਾਲ ਸਾਡੇ ਹੱਥਾਂ ਦੀਆਂ ਫਿੰਗਰਸ ਨੇ ਜਿਹੜੀਆਂ ਫਿੰਗਰ ਟਿਪਸ ਨੇ, ਉਹ ਵੀ ਕਾਫੀ ਕਰੈਕ ਹੋ ਜਾਂਦੇ ਹਨ, ਜਿਹੜੇ ਕਿ ਕੰਮ ਕਰਦੇ ਵਕਤ ਬਹੁਤ ਜ਼ਿਆਦਾ ਦਰਦ ਕਰਦੇ ਹਨ। ਕਈ ਵਾਰ ਅਸੀਂ ਗਰਮ ਠੰਡੇ ਪਾਣੀ ਦੇ ਵਿੱਚ ਹੱਥ ਪਾ ਲੈਂਦੇ ਹਾਂ, ਸਬਜ਼ੀ ਕੱਟਦੇ ਹਾਂ, ਉਹਦੇ ਨਾਲ ਵੀ ਸਾਡੇ ਜਿਹੜੇ ਮੌਸਮ ਚੇਂਜ ਹੋਣ ਦੇ ਕਾਰਨ ਜਿਹੜੇ ਸਾਡੇ ਹੱਥਾਂ ਦੀ ਖੁਸ਼ਕੀ ਹੁੰਦੀ ਹੈ, ਉਹਦੇ ਕਾਰਨ ਸਾਡੇ ਹੱਥਾਂ ਦੀਆਂ ਜਿਹੜੀਆਂ ਉਂਗਲਾਂ ਨੇ ਉਹਨਾਂ 'ਤੇ ਵੀ ਕਰੈਕ ਪੈਣੇ ਸ਼ੁਰੂ ਹੋ ਜਾਂਦੇ ਹਨ, ਜਿਹੜੇ ਕਿ ਕੰਮ ਕਰਦੇ ਵਕਤ ਕਾਫੀ ਜ਼ਿਆਦਾ ਪੇਨਫੁਲ ਹੁੰਦੇ ਹਨ। ਇਸ ਲਈ ਇਸ ਕਰੀਮ ਨੂੰ ਅਸੀਂ ਫਿੰਗਰ ਟਿਪਸ 'ਤੇ ਵੀ ਅਪਲਾਈ ਕਰ ਸਕਦੇ ਹਾਂ। ਇਹਨੂੰ ਤੁਸੀਂ ਵੀ ਬਣਾ ਕੇ ਅਪਲਾਈ ਕਰੋ ਤੇ ਰਿਜ਼ਲਟ ਤੁਹਾਡੇ ਸਾਹਮਣੇ ਆਏਗਾ ਤੇ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਇਹ ਹੋਮ ਰੈਮੇਡੀ ਹੈ ਜਿਹੜੀ ਕਿਵੇਂ ਦੀ ਲੱਗੀ। ਰਾਤ ਨੂੰ ਸੌਣ ਤੋਂ ਪਹਿਲਾਂ ਪੈਰਾਂ ਨੂੰ ਚੰਗੀ ਤਰ੍ਹਾਂ ਧੋ ਲੈਣਾ ਹੈ ਤੇ ਅੱਡੀਆਂ ਨੂੰ ਚੰਗੀ ਤਰ੍ਹਾਂ ਝਾਵੇਂ ਨਾਲ ਰਗੜ ਕੇ ਸਾਫ਼ ਕਰ ਲੈਣਾ ਹੈ। ਉਸ ਤੋਂ ਬਾਅਦ ਪੈਰਾਂ ਨੂੰ ਚੰਗੀ ਤਰ੍ਹਾਂ ਪੂੰਝ ਕੇ ਇਹ ਕਰੀਮ ਪੈਰਾਂ ਦੀਆਂ ਅੱਡੀਆਂ ਤੇ, ਪੂਰੇ ਪੈਰਾਂ ਤੇ ਅਪਲਾਈ ਕਰਨੀ ਹੈ ਤੇ ਉਸ ਤੋਂ ਬਾਅਦ 5 ਮਿੰਟ ਤੱਕ ਇਹਦੀ ਮਸਾਜ ਕਰਨੀ ਹੈ। ਇਸੇ ਤਰ੍ਹਾਂ ਜੇਕਰ ਤੁਸੀਂ ਆਪਣੇ ਹੱਥਾਂ ਤੇ ਅਪਲਾਈ ਕਰਨੀ ਹੈ, ਹੱਥਾਂ ਦੇ ਫਿੰਗਰ ਟਿਪਸ ਤੇ ਲਗਾਉਣੀ ਹੈ, ਤਾਂ ਸੇਮ ਉਸੇ ਤਰ੍ਹਾਂ ਰਾਤ ਨੂੰ ਸੌਣ ਤੋਂ ਪਹਿਲਾਂ ਹੱਥਾਂ ਨੂੰ ਵੀ ਗੁਨਗੁਨੇ ਪਾਣੀ ਦੇ ਨਾਲ ਚੰਗੀ ਤਰ੍ਹਾਂ ਧੋ ਕੇ ਤੇ ਉਸ ਤੋਂ ਬਾਅਦ ਇਸ ਕਰੀਮ ਨੂੰ ਅਪਲਾਈ ਕਰਨਾ ਹੈ ਫਿੰਗਰ ਟਿਪਸ ਤੇ। ਤੇ ਅਪਲਾਈ ਕਰਨ ਤੋਂ ਬਾਅਦ 5 ਮਿੰਟ ਮਸਾਜ ਕਰਨੀ ਹੈ ਤੇ ਉਸ ਤੋਂ ਬਾਅਦ ਘੱਟੋ ਘੱਟ ਅੱਧਾ ਘੰਟਾ ਗਲਵਸ ਪਾ ਕੇ ਰੱਖਣੇ ਹਨ। ਇਸੇ ਤਰ੍ਹਾਂ ਪੈਰਾਂ ਦੀ 5 ਮਿੰਟ ਮਸਾਜ ਕਰਨ ਤੋਂ ਬਾਅਦ ਸੌਕਸ ਪਾਣੀਆਂ ਹਨ ਤੇ ਸੌਕਸ ਪਾ ਕੇ ਘੱਟੋ ਘੱਟ ਅੱਧਾ ਘੰਟਾ ਸੌਕਸ ਪਾ ਕੇ ਰੱਖਣੀਆਂ ਹਨ। ਤੇ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਇਸੇ ਤਰ੍ਹਾਂ ਦੀਆਂ ਵਧੀਆ ਤੋਂ ਵਧੀਆ ਹੋਮ ਰੈਮੇਡੀਜ਼ ਲੈ ਕੇ ਤੁਹਾਡੇ ਨਾਲ ਅਗਲੀ ਵੀਡੀਓ ਵਿੱਚ ਫਿਰ ਹਾਜ਼ਰ ਹੋਵਾਂਗੇ। ਜੇਕਰ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਇਸੇ ਤਰੀਕੇ ਨਾਲ ਜੇਕਰ ਅਸੀਂ ਰੈਗੂਲਰ ਇਸ ਕਰੀਮ ਨੂੰ ਰਾਤ ਨੂੰ ਸੌਣ ਤੋਂ ਪਹਿਲਾਂ ਪੈਰਾਂ ਨੂੰ ਚੰਗੀ ਤਰ੍ਹਾਂ ਧੋ ਕੇ ਅਪਲਾਈ ਕਰਦੇ ਹਾਂ, ਰੈਗੂਲਰ ਇਹ ਕਰੀਮ ਅਪਲਾਈ ਕਰਨ ਦੇ ਨਾਲ ਤੁਸੀਂ ਦੇਖੋਗੇ ਕਿ ਤੁਹਾਡੇ ਪੈਰਾਂ ਦੀਆਂ ਅੱਡੀਆਂ ਨੇ ਜਿਹੜੀਆਂ ਬਹੁਤ ਸਾਫ਼ ਹੋ ਗਈਆਂ ਨੇ ਤੇ ਬਹੁਤ ਹੀ ਜ਼ਿਆਦਾ ਸੌਫਟ ਹੋ ਗਈਆਂ ਹਨ। ਤੇ ਇਹ ਕਰੀਮ ਬਹੁਤ ਹੀ ਕਾਰਗਰ ਹੈ। ਇਸ ਕਰੀਮ ਨੂੰ ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ। ਇਹ ਕਰੀਮ ਬਹੁਤ ਸਸਤੀ ਹੈ ਤੇ ਘਰ ਦੀਆਂ ਚੀਜ਼ਾਂ ਨਾਲ ਹੀ ਬਣ ਜਾਂਦੀ ਹੈ। ਇਸ ਨੂੰ ਬਣਾਉਣ ਵਿੱਚ ਕੋਈ ਜ਼ਿਆਦਾ ਖਰਚਾ ਨਹੀਂ ਹੁੰਦਾ। ਹੋਰ ਬਹੁਤ ਵਧੀਆ ਹੋਮ ਰੈਮੇਡੀਜ਼ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਤੇ ਪ੍ਰੈਸ ਕਰਿਓ ਤਾਂ ਮੇਰੀ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਜਾਣ। Thanks for watching.